ਆਮ ਆਦਮੀ ਪਾਰਟੀ ਦੇ ਆਗੂ ਅਤੇ ਵਲੰਟੀਅਰ ਜਿੱਥੇ ਆਪਣੀ ਹਾਰ ਤੋਂ ਨਿਰਾਸ਼ਾ ਵਿੱਚ ਨੇ, ਉੱਥੇ ਹੀ ਪਾਰਟੀ ਦੇ ਪੁਰਾਣੇ ਵਲੰਟੀਅਰ ਪਾਰਟੀ ਦੀ ਹਾਰ ਤੇ ਖੁਸ਼ੀ ਦਾ ਇਜ਼ਹਾਰ ਕਰਦੇ ਨਜ਼ਰ ਆਏ। ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਤੋਂ ਨਿਰਾਸ਼ ਆਪਣਾ ਪੰਜਾਬ ਪਾਰਟੀ ਵਿੱਚ ਗਏ ਪਾਰਟੀ ਦੇ ਵਲੰਟੀਅਰਾਂ ਮੁਤਾਬਕ ਆਪ ਦੀ ਹਾਰ ਦਾ ਕਾਰਨ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੀ ਪਾਰਟੀ ਵੱਲੋਂ ਆਪਣੇ ਪੁਰਾਣੇ ਵਲੰਟੀਅਰਾਂ ਨੂੰ ਨਜ਼ਰਅੰਦਾਜ਼ ਕਰਨਾ ਹੈ। ਜ਼ਿਕਰਯੋਗ ਹੈ ਕਿ ਕਾਂਗਰਸ ਦੀ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਵੱਲੋਂ ਕੀਤੇ ਗਏ ਜਿੱਤ ਦੇ ਦਾਅਵੇ ਤੇ ਵਿਰੋਧੀਆਂ ਨੂੰ ਨਿਸ਼ਾਨਾ ਸਾਧਣ ਦਾ ਮੌਕਾ ਮਿਲ ਗਿਆ ਹੈ।
ਸਾਡੀ ਅੱਜ ਦਾ ਜਿਹੜਾ ਪ੍ਰੋਗਰਾਮ ਆ, ਉਹ ਸਿਰਫ ਇਹੋ ਦੱਸਣ ਵਾਸਤੇ ਆ ਕਿ ਅੱਜ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਹਾਰ ਹੋਈ ਆ, ਉਹਦਾ ਇੱਕੋ ਇੱਕ ਬੰਦਾ ਜ਼ਿੰਮੇਵਾਰ ਆ, ਉਹ ਕੇਜਰੀਵਾਲ। ਕਿਉਂਕਿ ਲੜਾਈ ਦੇ ਵਿੱਚ ਛੋਟੇ ਤੋਂ ਛੋਟਾ ਸਿਪਾਹੀ ਵੀ ਬਹੁਤ ਵੱਡਾ ਕੰਮ ਕਰ ਸਕਦਾ ਵਾ। ਇਹਨੇ ਸਾਨੂੰ ਦਰਦਗਾਹ ਕਰਕੇ ਛੋਟੇਪੁਰ ਨੂੰ ਸਾਈਡ ਤੇ ਕਰਤਾ। ਇਸ ਕਰਕੇ ਅੱਜ ਉਹਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਇੱਥੇ ਇਹ ਵਾ, ਛੋਟੇਪੁਰ ਨੂੰ ਇੱਥੋਂ ਬਾਹਰ ਕਰਤਾ। ਇਸ ਕਰਕੇ ਇਹਨੂੰ ਇਹਦੀ ਫੱਟੀ ਪੋਚਤੀ ਆ। ਪੰਜਾਬ ਨੇ ਦੱਸਤਾ ਕਿ ਅਸੀਂ ਆਪਣਾ ਕੰਮ ਆਪ ਕਰਨਾ ਚਾਹੁੰਦੇ ਆ। ਸਾਡੇ ਪੰਜਾਬੀਆਂ ਦੀ ਇੱਕ ਫਿਤਰਤ ਆ ਕਿ ਅਸੀਂ ਜੇ ਕਿਸੇ ਦੀ ਪ੍ਰਾਹੁਣਚਾਰੀ ਕਰਦੇ ਆ ਤੇ ਉਹਨੂੰ ਜਵਾਈਆਂ ਵਾਂਗੂ ਕਰਦੇ ਆ, ਤੇ ਜੇ ਕਿਸੇ ਨੂੰ ਆਪ ਥੱਲੇ ਲਾਉਣੇ ਆ ਤੇ ਇਹੀ ਜਗ੍ਹਾ ਲਾਉਣੇ ਆ ਦੁਬਾਰਾ ਉੱਠ ਨਾ ਸਕੇ। ਹੁਣ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਦੁਬਾਰਾ ਨਹੀਂ ਕਦੀ ਆਏਗੀ। ਤੇ ਦੇਖੋ, ਆਪਣਾ ਪੰਜਾਬ ਇਮਾਨ ਨਾਲ ਚੱਲੀ ਆ ਤੇ ਇਮਾਨ ਨਾਲ ਚੱਲ ਕੇ ਅਗਲੀ ਸਰਕਾਰ ਆਪਣੇ ਪੰਜਾਬ ਪਾਰਟੀ ਦੀ ਬਣੇਗੀ।
ਮੈਂ ਤਰਸੇਮ ਸੈਣੀ, ਜ਼ਿਲ੍ਹਾ ਪ੍ਰਧਾਨ ਆਪਣਾ ਪੰਜਾਬ ਪਾਰਟੀ। ਅੱਜ ਦੇ ਜਿਹੜੇ ਚੋਣ ਨਤੀਜੇ ਆਏ ਨੇ, ਇਹਦੇ ਬਾਰੇ ਅਸੀਂ ਕੁਝ ਆਪਣੇ ਜਿਹੜੀ ਹੈ ਗੱਲਬਾਤ ਕਰਨ ਲਈ ਇੱਥੇ ਇਕੱਠੇ ਹੋਏ ਆ। ਅੱਜ ਦਾ ਨਤੀਜਾ ਜਿਹੜਾ ਕਾਂਗਰਸ ਦੀ ਏਡੀ ਭਾਰੀ ਜਿੱਤ ਜਾਂ ਅਕਾਲੀਆਂ ਦਾ ਵੀ ਅਠਾਰਾਂ ਵੀਹ ਸੀਟਾਂ ਲੈ ਜਾਣੀਆਂ, ਇਹ ਸਿਰਫ ਤੇ ਸਿਰਫ ਕੇਜਰੀਵਾਲ ਤੇ ਕੇਜਰੀਵਾਲ ਐਂਡ ਕੰਪਨੀ ਦੀ ਬਦੌਲਤ ਆਏ ਨੇ। ਅਗਰ ਕੇਜਰੀਵਾਲ ਤੇ ਉਹਦੀ ਕੰਪਨੀ ਪੰਜਾਬ 'ਚ ਇਮਾਨਦਾਰੀ ਨਾਲ ਕੰਮ ਕਰਦੇ, ਆਪਣੇ ਵਲੰਟੀਅਰਸ ਨੂੰ ਜਿਹੜੇ ਕਿ ਪੂਰੇ ਨਿਚਲੇ ਸਤਰ ਦੇ ਉੱਤੇ ਜੁੜੇ ਹੋਏ ਸੀਗੇ, ਉਹਨਾਂ ਦਾ ਮਾਣ ਸਨਮਾਨ ਕਰਦੇ, ਉਹਨਾਂ ਦੇ ਮਾਣ ਸਨਮਾਨ ਅਨੁਸਾਰ ਚੱਲਦੇ, ਪੰਜਾਬੀਆਂ ਦੇ ਤਰੀਕੇ ਦੇ ਅਨੁਸਾਰ ਚੱਲਦੇ, ਤੇ ਅੱਜ ਨਤੀਜਾ ਕੁਝ ਹੋਰ ਵੇਖਣ ਨੂੰ ਆ ਸੀਗਾ।